ਹੈਲੋ, ਹਾਂਜੀ, Sat Sri akal। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਣੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਤੇ ਸ਼ੁੱਕਰਵਾਰ ਦਾ ਤੇ ਟਾਈਮ ਜਿਹੜਾ ਹੁਣ ਹੋ ਗਿਆ ਜੀ ਦੁਪਹਿਰ ਦਾ ਟਾਈਮ ਇੱਕ ਵਜੇ ਦਾ। ਆਪਾਂ ਸਵੇਰ ਵਾਲੇ ਜਿਹੜੇ ਕੰਮ ਧੰਦੇ ਸੀ ਸਾਰੇ ਕਰ ਲਏ ਖਤਮ ਤੇ ਹੁਣ ਲੱਗੇ ਹਾਂ ਜੀ ਆਪਾਂ ਵਲੌਗ ਸ਼ੁਰੂ ਕਰਨ ਆਪਣਾ ਅੱਜ। ਤੇ ਹਾਂਜੀ, ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਜੀ, ਹੁਣ ਲੱਗੇ ਆਪਾਂ ਆਪਣੇ ਕੰਮ ਧੰਦੇ ਅਗਲੇ ਜਿਹੜੇ ਸ਼ੁਰੂ ਕਰਨ। ਨਾਲ ਨਾਲ ਆਪਾਂ ਬਣਾਵਾਂਗੇ ਸਬਜ਼ੀ ਤੇ ਨਾਲ ਨਾਲ ਆਪਾਂ ਬਣਾਵਾਂਗੇ ਜੀ ਬਰਫੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੀ ਬਰਫੀ ਬਣਾਉਣ ਦੀ ਜਿਹੜੀ ਤਿਆਰੀ ਤੇ ਨਾਲ ਕਰਾਂਗੇ ਆਪਾਂ ਸਬਜ਼ੀ ਦੀ ਤਿਆਰੀ। ਤੇ ਚਲੋ ਜੀ, ਤੁਸੀਂ ਵੀਡੀਓ ਤੇ ਬਣੇ ਰਹੋ। ਮੱਖੀਆਂ ਨਹੀਂ ਬਹਿਣ ਦਿੰਦੀਆਂ, ਜਿੱਥੇ ਧੁੱਪ ਹੁੰਦੀ ਉੱਥੇ ਮੱਖੀਆਂ ਨਹੀਂ ਬੈਠਣ ਦਿੰਦੀਆਂ, ਜੇ ਅੰਦਰ ਬੈਠਦੇ ਹਾਂ ਤਾਂ ਠੰਡ ਲੱਗਦੀ ਹੈ। ਇੱਥੋਂ ਮੈਂ ਬਾਰੀਆਂ ਖੋਲ੍ਹ ਲਈਆਂ ਵੀ ਧੁੱਪ ਆਊਗੀ ਥੋੜ੍ਹੀ ਜਿਹੀ, ਤੇ ਹੁਣ ਮੱਖੀਆਂ ਨਾਲ ਦੀ ਨਾਲ ਹੀ ਮੱਖੀਆਂ ਆ ਗਈਆਂ ਅੰਦਰ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ ਧੁੱਪੇ। ਇੱਥੋਂ ਬਾਰੀਆਂ ਬੰਦ ਕਰਕੇ ਪਰਦੇ ਲਾ ਦਿੰਦੇ ਹਾਂ ਹੁਣ ਆਪਾਂ, ਕਿਉਂਕਿ ਮੈਂ ਜਦੋਂ ਝਾੜੂ ਪੋਚਾ ਲਗਾਉਂਦੀ ਹੁੰਦੀ ਹਾਂ ਸਵੇਰੇ, ਉਦੋਂ ਮੈਂ ਉਹ ਕਰ ਦਿੰਦੀ ਹੁੰਦੀ ਹਾਂ ਕਿ ਕੁਛ ਕੁ ਟਾਈਮ ਅੰਦਰ ਧੁੱਪ ਲੱਗ ਜਾਂਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਵਿਹੜੇ ਦੇ ਵਿੱਚ ਬੈਠ ਕੇ ਤੇ ਆਪਾਂ ਕਰਦੇ ਹਾਂ ਕੱਦੂ ਛਿੱਲਦੇ ਹਾਂ, ਸਬਜ਼ੀ ਵਗੈਰਾ ਕੱਟਦੇ ਹਾਂ। ਤੇ ਅੱਜ ਤਾਂ ਫੇਰ ਰੱਬ ਨੇ ਨਾ ਹਵਾ ਕਰਤੀ ਤੇਜ਼, ਹਵਾ ਚੱਲਣ ਲੱਗ ਗਈ, ਹਵਾ ਛੱਡਤੀ ਤੇ ਇੱਕਦਮ ਹਵਾ ਉਹਦੇ ਵਾਂਗੂ ਜੇ ਹੋ ਗਈ ਤੇਜ਼ ਤੇ ਫਿਰ ਬਾਹਲਾ ਕੰਮ ਲੱਗੂਗਾ। ਚਲੋ ਜੀ, ਕਰਦੇ ਆਪਾਂ ਆਪਣੇ ਕੰਮ ਧੰਦੇ ਸ਼ੁਰੂ। ਹਾਂਜੀ, ਲਓ ਜੀ, ਆਪਾਂ ਹੁਣ ਲੱਗ ਗਏ ਇੱਥੇ ਕੱਦੂ ਛਿੱਲਣ ਤੇ ਹੁਣ ਆਪਾਂ ਕੱਦੂ ਛਿੱਲਦੇ ਹਾਂ ਤੇ ਟਾਈਮ ਵੀ ਕਾਫੀ ਹੋ ਰਿਹਾ ਤੇ ਜਲਦੀ ਜਲਦੀ ਆਪਾਂ ਜਿਹੜਾ ਕੰਮ ਨਿਬੇੜਦੇ ਹਾਂ। ਤੇ ਇੱਕ ਹਵਾ ਜਿਹੜੀ ਉਹ ਵੀ ਤੇਜ਼ ਹੁੰਦੀ ਜਾਂਦੀ ਆ ਤੇ ਧੁੱਪ ਦੇ ਵਿੱਚ ਵੀ ਠੰਡ ਲੱਗੀ ਜਾਂਦੀ ਹੈ ਬੈਠੇ ਨੂੰ, ਕਿਉਂਕਿ ਹਵਾ ਜ਼ਿਆਦਾ ਚੱਲ ਰਹੀ ਆ। ਤੇ ਹੁਣ ਮੈਂ ਇੱਥੇ ਕੱਦੂ ਛਿੱਲ ਲਾਂ, ਕੱਦੂ ਜ਼ਿਆਦਾ ਵੱਡੇ ਹੱਥ ਦੇ ਵਿੱਚੋਂ ਡਿੱਗੀ ਜਾਂਦੇ ਆ। ਤੇ ਹਾਂਜੀ, ਲਓ ਜੀ, ਹੁਣ ਆਪਾਂ ਇੱਥੇ ਕੱਦੂ ਨੂੰ ਪਹਿਲਾਂ ਚੰਗੀ ਤਰ੍ਹਾਂ ਛਿੱਲ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਧੋ ਲਾਂਗੇ ਤੇ ਫਿਰ ਆਪਾਂ ਕਰਦੇ ਹਾਂ ਜੀ ਅਗਲੀ ਤਿਆਰੀ ਵੀ ਆਪਾਂ ਹੁਣ ਕੀ ਬਣਾਉਣੇ ਆ, ਕਿਉਂਕਿ ਖੇਤ ਹੁਣ ਜਦੋਂ ਜ਼ਰੂਰਤ ਸੀਗੀ ਗਰਮੀ ਦੇ ਵਿੱਚ ਤੇ ਉਸ ਟਾਈਮ 'ਤੇ ਤਾਂ ਕੱਦੂ ਲਹੇ ਨਹੀਂ ਗੇ, ਤੇ ਹੁਣ ਇੰਨੇ ਜ਼ਿਆਦਾ ਹੋਏ ਪਏ, ਆਮ ਹੀ ਹੋਏ ਪਏ ਆ, ਹੁਣ ਕੋਈ ਵੀ ਨਹੀਂ ਪੁੱਛਦਾ, ਨਾ ਕੋਈ ਆਂਢ ਗੁਆਂਢ ਇਹਨਾਂ ਨੂੰ ਲੈ ਕੇ ਜਾਂਦਾ, ਇਹਨਾਂ ਨੂੰ ਕੋਈ ਵੀ ਨਹੀਂ ਤੋੜਦਾ, ਵੀ ਕੋਈ ਵੀ ਨਹੀਂ ਹੁਣ ਸਬਜ਼ੀ ਬਣਾ ਰਿਹਾ ਕੱਦੂ ਦੀ। ਤੇ ਵੈਸੇ ਹੁਣ ਨਾ ਇਹ ਵੀ ਚੀਜ਼ ਵੀ ਰੁੱਤ ਰੁੱਤ ਨਾਲ ਹੀ ਸਵਾਦ ਲੱਗਦੀ ਹੈ ਹਨਾ, ਹੁਣ ਇੰਨੀ ਜ਼ਿਆਦਾ ਸਵਾਦ ਵੀ ਨਹੀਂ ਲੱਗਦੀ ਕੱਦੂ ਦੀ ਸਬਜ਼ੀ। ਤੇ ਫਿਰ ਮੈਂ ਕਿਹਾ ਹੁਣ ਲੈ ਕੇ ਆਂਦੇ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਕੀ ਵੇਸਟ ਕਰਨਾ, ਚੱਲ ਕੋਈ ਗੱਲ ਨਹੀਂ, ਆਪਾਂ ਇਹਦੀ ਵੀ ਵਰਤੋਂ ਕਰ ਲੈਂਦੇ ਹਾਂ। ਪਹਿਲਾਂ ਵੀ ਆਪਾਂ ਬਣਾਈ ਸੀਗੀ ਬਰਫੀ ਅਤੇ ਹੁਣ ਵੀ ਬਣਾ ਰਹੇ ਹਾਂ। ਅਤੇ ਲਓ ਜੀ, ਹੁਣ ਆਪਾਂ ਕੱਦੂ ਧੋ ਕੇ ਲੈ ਆਂਦੇ ਸੀ, ਧੋ ਕੇ ਰੱਖ ਲਏ ਸੀਗੇ ਅਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਕੱਦੂਕਸ਼। ਅੱਜ ਆਪਾਂ ਦੁੱਧ ਪਾ ਕੇ ਸਬਜ਼ੀ ਨਹੀਂ ਬਣਾਵਾਂਗੇ, ਹੋਰ ਤਰੀਕੇ ਦੇ ਨਾਲ ਇੱਕ ਸਬਜ਼ੀ ਜਾਣੀ ਕਿ ਬਣਾ ਲਾਂਗੇ ਕੱਦੂ ਦੀ ਅਤੇ ਨਾਲ ਨਾਲ ਆਪਾਂ ਬਰਫੀ ਬਣਾਵਾਂਗੇ ਜੀ। ਅਤੇ ਹੁਣ ਮੈਂ ਕੱਦੂ ਕਸ਼ ਕਰ ਲਾਂ ਜੀ ਇਹਨਾਂ ਨੂੰ। ਬਾਕੀ ਇਹਦੇ ਉੱਪਰ ਆਪਾਂ ਕਰਦੇ ਤਾਂ ਹਰੇਕ ਚੀਜ਼ ਹੈ ਨਾ ਵੀ ਇਹਨੂੰ ਕਰ ਲੈਂਦੇ ਹਾਂ, ਜਿਵੇਂ ਮੂਲੀਆਂ ਵੀ ਹੈ ਨਾ। ਅਤੇ ਇਹਦਾ ਨਾਮ ਪਤਾ ਨਹੀਂ ਕਿਉਂ ਕੱਦੂਕਸ਼ ਕਿਉਂ ਕਹਿੰਦੇ ਆ ਇਹਨੂੰ, ਹੋਰ ਕੋਈ ਨਾਮ ਕਾਹਤੋਂ ਨਹੀਂ ਲੈਂਦੇ। ਅਤੇ ਲਓ ਜੀ, ਆਪਾਂ ਇੱਧਰ ਅੱਗ ਮਚਾਈ ਸੀ, ਪਰ ਹਨੇਰੀ ਜਿਹੜੀ ਉਹ ਤੇਜ਼ ਹੋ ਗਈ, ਹਵਾ ਇੱਕਦਮ, ਫਿਰ ਮੈਨੂੰ ਫਿਰ ਅੰਦਰ ਗੈਸ 'ਤੇ ਹੀ ਸਬਜ਼ੀ ਨੂੰ ਤੜਕਾ ਲਗਾਉਣਾ ਪਿਆ। ਅਤੇ ਇੱਧਰ ਜਿਹੜੇ ਆਪਾਂ ਕੱਦੂ ਨੂੰ ਕੱਦੂਕਸ਼ ਕਰਕੇ ਦੋ ਕੱਦੂ ਆਪਾਂ ਕੱਦੂਕਸ਼ ਕਰ ਲਏ ਸੀਗੇ ਅਤੇ ਉਹਨਾਂ ਨੂੰ ਰੱਖ ਦਿੱਤਾ ਸੀਗਾ ਪੱਕਣ ਵਾਸਤੇ। ਅਤੇ ਜਿਹੜਾ ਉਹਨਾਂ ਦੇ ਵਿੱਚ ਪਾਣੀ ਸੀਗਾ ਉਹ ਬਿਲਕੁਲ ਸੁੱਕ ਚੁੱਕਿਆ ਸੀਗਾ ਅਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਜੀ ਖੰਡ। ਅਤੇ ਹੁਣ ਜਿਹੜਾ ਖੰਡ ਪਾਣੀ ਛੱਡੂਗੀ ਅਤੇ ਕੁਛ ਕੱਦੂ ਇਹਦੇ ਨਾਲ ਪੱਕ ਜਾਣਗੇ। ਅਤੇ ਇੱਧਰ ਆਪਾਂ ਨਾਲ ਨਾਲ ਲਗਾ ਰਹੇ ਹਾਂ ਜੀ ਸਬਜ਼ੀ ਨੂੰ ਤੜਕਾ। ਤੇਲ ਆਪਣਾ ਹੋ ਚੁੱਕਿਆ ਸੀ ਗਰਮ, ਇਹਦੇ ਵਿੱਚ ਆਪਾਂ ਪਾਤਾ ਜੀ ਜੀਰਾ ਅਤੇ ਪਿਆਜ਼, ਲਸਣ, ਹਰੀ ਮਿਰਚ ਅਤੇ ਅਦਰਕ, ਹਾਂਜੀ ਸਾਰੀਆਂ ਚੀਜ਼ਾਂ ਪਾ ਕੇ ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ, ਪਕਾ ਲੈਂਦੇ ਹਾਂ। ਅਤੇ ਇਸ ਦੇ ਵਿੱਚ ਆਪਾਂ ਮਸਾਲੇ ਸੁੱਕੇ ਐਡ ਕਰ ਦਿੰਦੇ ਹਾਂ, ਜਾਣੀ ਕਿ ਨਮਕ, ਹਲਦੀ ਅਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਅਤੇ ਇਹਨੂੰ ਆਪਾਂ ਪਕਾਉਂਦੇ ਹਾਂ ਅਤੇ ਉੱਧਰ ਆਪਣਾ ਜਿਹੜਾ ਕੱਦੂਕਸ਼ ਕੀਤਾ ਹੋਇਆ ਕੱਦੂ ਆ ਉਹ ਵੀ ਪੱਕ ਰਿਹਾ, ਕਿਉਂਕਿ ਉਹਦੇ ਵਿੱਚ ਜਦੋਂ ਆਪਾਂ ਖੰਡ ਪਾ ਦਿੰਦੇ ਹਾਂ ਤਾਂ ਖੰਡ ਪਾਣੀ ਛੱਡਦੀ ਆ, ਤਾਂ ਨਾਲੇ ਤਾਂ ਵਿੱਚ ਖੰਡ ਜਿਹੜੀ ਆ ਮਿਕਸ ਹੋ ਜਾਊਗੀ ਅਤੇ ਨਾਲੇ ਜਿਹੜਾ ਪਾਣੀ ਆ ਉਹ ਸੁੱਕ ਜੂਗਾ। ਉਹਨੂੰ ਹਾਲੇ ਪੱਕਣ ਦਿੰਦੇ ਹਾਂ। ਅਤੇ ਇੱਧਰ ਆਪਣਾ ਜਿਹੜਾ ਮਸਾਲਾ ਉਹ ਵੀ ਪੱਕ ਰਿਹਾ। ਇਸ ਦੇ ਨਾਲ ਨਾਲ ਹੀ ਆਪਾਂ ਵਿੱਚ ਪਾਤਾ ਜੀ ਦੋ ਚਮਚ ਦਹੀਂ ਦੇ। ਮਸਾਲੇ ਦੇ ਵਿੱਚ ਦੋ ਚਮਚ ਦਹੀਂ ਪਾਵਾਂਗੇ, ਇਹਦੇ ਨਾਲ ਸਬਜ਼ੀ ਜਿਹੜੀ ਆ ਸਵਾਦ ਬਣਦੀ ਹੈ। ਜਿਹੜੀ ਆਪਾਂ ਸੁੱਕੀ ਸਬਜ਼ੀ ਬਣਾਉਂਦੇ ਆ ਇਸ ਤਰੀਕੇ ਨਾਲ ਕੱਦੂ ਦੀ, ਅਤੇ ਉਹ ਸਵਾਦ ਬਣਦੀ ਆ। ਕਿਉਂਕਿ ਕੱਦੂ ਤਿੰਨ ਸੀ, ਇੱਕ ਦੀ ਆਪਾਂ ਜਿਹੜਾ ਛੋਟਾ ਸੀ ਉਹਦੀ ਆਪਾਂ ਬਣਾ ਲੈਂਦੇ ਹਾਂ ਜੀ ਸਬਜ਼ੀ। ਅਤੇ ਕਿਉਂਕਿ ਆਪਾਂ ਦੁੱਧ ਵਾਲੀ ਸਬਜ਼ੀ ਨਹੀਂ ਬਣਾਉਣੀ ਜੀ ਕੱਦੂ ਦੀ। ਅਤੇ ਦੋ ਜਿਹੜੇ ਸੀਗੇ ਉਹਦੇ ਤੋਂ ਆਪਾਂ ਬਰਫੀ ਬਣਾ ਲਾਂਗੇ ਜੀ, ਉਹਨੂੰ ਕੱਦੂਕਸ਼ ਕਰਕੇ ਆਪਾਂ ਰੱਖਤਾ। ਅਤੇ ਇੱਧਰ ਇਹ ਵਾਲੇ ਕੱਦੂ ਮੈਂ ਕੱਟ ਕੇ ਪਾਣੀ ਦੇ ਵਿੱਚ ਹੀ ਰੱਖਤੇ ਸੀਗੇ। ਵੈਸੇ ਤਾਂ ਪਹਿਲਾਂ ਧੋ ਲਏ ਸੀ, ਪਰ ਬਾਅਦ ਵਿੱਚ ਕੱਟ ਕੇ ਵੀ ਮੈਂ ਪਾਣੀ ਦੇ ਵਿੱਚ ਹੀ ਰੱਖਤੇ ਸੀ, ਨਹੀਂ ਤਾਂ ਕਾਲਾ ਜਿਹਾ ਹੋ ਜਾਣਾ ਸੀ ਇਹਨੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੱਢ ਕੇ ਅਤੇ ਮਸਾਲੇ ਦੇ ਵਿੱਚ ਕਰ ਦਿੰਦੇ ਹਾਂ ਮਿਕਸ, ਯਾਨੀ ਕਿ ਮਸਾਲੇ 'ਚ ਪਾ ਦਿੰਦੇ ਹਾਂ ਕੱਟਿਆ ਹੋਇਆ ਕੱਦੂ। ਅਤੇ ਇਹਨੂੰ ਦੋ ਮਿੰਟ ਇਹਨੂੰ ਪੱਕਣ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਲਕ।
ਮਸਾਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਫਾੜੀਆਂ ਸਾਰੀਆਂ ਮਿਕਸ ਕਰ ਦਿੰਦੇ ਹਾਂ। ਅਤੇ ਪਾਣੀ ਪਾਉਣ ਦੀ ਤਾਂ ਇਹਦੇ ਵਿੱਚ ਜ਼ਰੂਰਤ ਨਹੀਂ, ਕਿਉਂਕਿ ਕੱਦੂ ਨੇ ਆਪ ਆਪ ਹੀ ਪਾਣੀ ਬਹੁਤ ਛੱਡ ਦੇਣਾ। ਅਤੇ ਇਹਨੂੰ ਹੁਣ ਆਪਾਂ ਪੱਕਣ ਦਿੰਦੇ ਹਾਂ। ਅਤੇ ਇੱਧਰ ਜਿਹੜਾ ਆਪਣਾ ਇਹ ਵਾਲਾ ਕੱਦੂ ਸੀਗਾ ਇਹ ਵੀ ਪੱਕ ਰਿਹਾ, ਅਤੇ ਉੱਧਰ ਬਰਫੀ ਵਾਲਾ ਵੀ ਅਤੇ ਉੱਧਰ ਸਬਜ਼ੀ ਵਾਲਾ ਵੀ ਪੱਕ ਰਿਹਾ। ਅਤੇ ਇਹਨੂੰ ਆਪਾਂ ਦੇਖਦੇ ਹਾਂ, ਚੈੱਕ ਕਰਦੇ ਹਾਂ ਕਿ ਪਾਣੀ ਜੀ ਤਾਂ ਸੁੱਕ ਗਿਆ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਗਲਾ ਸਮਾਨ। ਅਤੇ ਇਹਦੇ ਵਿੱਚ ਤਾਂ ਹੁਣ ਆਪਾਂ ਪਾਲਕ ਜਿਹੜੀ ਆ ਉਹ ਪਾ ਦਿੰਦੇ ਹਾਂ। ਬਸ ਇਹਨੂੰ ਪੰਜ ਕੁ ਮਿੰਟ ਦਾ ਸੇਕ ਲੱਗ ਗਿਆ ਅਤੇ ਬਾਕੀ ਕੱਦੂ ਜਿਹੜੇ ਆ ਲਵੇ ਸੀਗੇ। ਲਓ ਜੀ, ਇਹਦੇ ਵਿੱਚ ਆਪਾਂ ਪਾਲਕ ਜਿਹੜੀ ਆ ਉਹ ਵੀ ਕੱਟ ਕੇ, ਧੋ ਕੇ ਕੱਟ ਕੇ ਰੱਖ ਲਈ ਸੀਗੀ ਅਤੇ ਆਪਾਂ ਹੁਣ ਇਹਦੇ ਵਿੱਚ ਪਾਤੀ ਪਾਲਕ ਅਤੇ ਹੁਣ ਆਪਾਂ ਇਹਨੂੰ ਪੱਕਣ ਦਿੰਦੇ ਹਾਂ। ਅਤੇ ਇਹ ਸਬਜ਼ੀ ਤਕਰੀਬਨ ਆਪਣੀ ਹੁਣ ਬਣ ਕੇ ਹੋ ਜੂਗੀ ਤਿਆਰ। ਆਪਾਂ ਹੋਰ ਇਹਦੇ ਵਿੱਚ ਕੁਛ ਵੀ ਐਡ ਨਹੀਂ ਕਰਨਾ ਹੈਗਾ। ਅਤੇ ਸਬਜ਼ੀ ਆਪਣੀ ਇੱਥੇ ਮੈਂ ਚੈੱਕ ਕਰ ਰਹੀ ਸੀ, ਤਕਰੀਬਨ ਬਸ ਪੱਕਿਆਂ ਵਰਗੀ ਸੀ, ਥੋੜ੍ਹਾ ਜਿਹਾ ਸੇਕ ਹੋਰ ਲੱਗਣ ਦਿਆਂਗੇ। ਅਤੇ ਹੁਣ ਆਪਾਂ ਕਰਦੇ ਹਾਂ ਜੀ ਬਰਫੀ ਬਣਾਉਣ ਦੀ ਤਿਆਰੀ। ਜਿਹੜਾ ਆਪਣਾ ਇੱਧਰ ਕੱਦੂ ਸੀ ਉਹ ਵੀ ਪੱਕ ਗਿਆ ਅਤੇ ਉਹਦੇ 'ਚੋਂ ਜਿਹੜਾ ਪਾਣੀ ਸੀ ਉਹ ਵੀ ਸੁੱਕ ਗਿਆ। ਇੱਧਰ ਮੇਰੇ ਕੋਲ ਹੈਗਾ ਜੀ ਦੁੱਧ ਮਿਲਕ ਪਾਊਡਰ, ਅਤੇ ਇਹ ਜਿਹੜਾ ਦੁੱਧ ਆ ਜੀ ਇਹ ਉਬਾਲੇ ਵਾਲਾ ਦੁੱਧ ਹੈ, ਪਰ ਇਹ ਠੰਡਾ ਨਹੀਂ ਹੈਗਾ, ਨੋਰਮਲ ਆ, ਜਾਣੀ ਕਿ ਉਬਾਲਾ ਦਵਾ ਕੇ ਉਸ ਤੋਂ ਬਾਅਦ ਮੈਂ ਦੁੱਧ ਨੂੰ ਫਰਿੱਜ ਦੇ ਵਿੱਚ ਨਹੀਂ ਰੱਖਿਆ ਸੀਗਾ, ਬਾਹਰ ਹੀ ਰੱਖ ਲਿਆ ਸੀਗਾ। ਅਤੇ ਹੁਣ ਇਹ ਨੋਰਮਲ ਜਾਣੀ ਕਿ ਨਿੱਘਾ ਜਿਹਾ ਹੋ ਗਿਆ, ਵੀ ਬਾਹਲਾ ਠੰਡਾ ਵੀ ਨਹੀਂ ਹੈਗਾ ਅਤੇ ਬਾਹਲਾ ਗਰਮ ਵੀ ਨਹੀਂ ਹੈਗਾ। ਅਤੇ ਆਪਾਂ ਮਿਲਕ ਪਾਊਡਰ ਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਅਤੇ ਆਪਾਂ ਹੁਣ ਇਹਨੂੰ ਐਡ ਆਹ ਮਿਕਸ ਕਰ ਲੈਂਦੇ ਹਾਂ, ਨਹੀਂ ਤਾਂ ਗੰਢਾਂ ਬਣ ਜਾਣਗੀਆਂ। ਮਿਲਕ ਪਾਊਡਰ ਇਸ ਤਰ੍ਹਾਂ ਹੀ ਪਾਤਾ ਤਾ ਆਪਾਂ ਵਿੱਚ, ਅਤੇ ਨਾਲ ਹੀ ਆਪਾਂ ਇੱਕ ਚਮਚ ਵਿੱਚ ਪਾਇਆ ਸੀਗਾ ਜੀ ਦੇਸੀ ਘਿਓ ਦਾ। ਅਤੇ ਇੱਧਰ ਮੇਰੇ ਨਾਲ ਪਿੱਛੇ ਅਰਸ਼ਨੂਰ ਸਕੂਲ ਤੋਂ ਆ ਗਿਆ ਸੀਗਾ, ਟਾਈਮ ਹੋ ਗਿਆ ਸੀਗਾ ਜੀ ਉਹਦਾ, ਅਤੇ ਉਹ ਸ਼ਰਾਰਤ ਕਰ ਰਿਹਾ ਸੀ, ਕਹਿੰਦਾ ਸੀਗਾ ਕਿ ਮੰਮਾ ਮੈਨੂੰ ਜਲਦੀ ਜਲਦੀ ਪਹਿਲਾਂ ਬਰਫੀ ਦੇ ਦਿਓ ਖਾਣ ਵਾਸਤੇ। ਅਤੇ ਮੈਂ ਉਹਨੂੰ ਕਹਿ ਰਹੀ ਸੀ ਵੀ ਬਣਾ ਤਾਂ ਲਵਾਂ, ਉਹ ਪਿੱਛੇ ਚੌੜ ਕਰੀ ਜਾਂਦਾ ਸੀਗਾ। ਅਤੇ ਲਓ ਜੀ, ਆਪਾਂ ਹੁਣ ਜਿਹੜਾ ਮਿਲਕ ਪਾਊਡਰ ਐਡ ਕੀਤਾ ਸੀਗਾ ਦੁੱਧ ਦੇ ਵਿੱਚ, ਜਾਣੀ ਕਿ ਦੂਸਰੇ ਦੇ ਵਿੱਚ, ਅਤੇ ਆਪਾਂ ਹੁਣ ਇਹਨੂੰ ਪਾਤਾ ਜੀ ਕੱਦੂ ਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਪੱਕਣ ਦਿੰਦੇ ਹਾਂ ਜਦ ਤੱਕ ਜਿਹੜਾ ਦੁੱਧ ਸੀਗਾ ਉਹ ਸਾਰਾ ਸੋਖ ਜੂਗਾ ਕੱਦੂ ਦੇ ਵਿੱਚ। ਅਤੇ ਇੱਧਰ ਆਪਣੀ ਜਿਹੜੀ ਸਬਜ਼ੀ ਸੀ ਉਹ ਵੀ ਬਣ ਗਈ ਆ। ਅਤੇ ਆਪਾਂ ਨਾਲ ਨਾਲ ਸਬਜ਼ੀ ਬਣਾ ਲਈ ਅਤੇ ਨਾਲ ਨਾਲ ਆਪਾਂ ਬਰਫੀ ਬਣਾ ਲਈ। ਵੈਸੇ ਤਾਂ ਮੈਂ ਚੁੱਲ੍ਹੇ 'ਤੇ ਬਣਾਉਣੀ ਸੀਗੀ, ਪਰ ਬਾਹਰ ਹਨੇਰੀ ਤੇਜ਼ ਹੋ ਗਈ ਤਾਂ ਕਰਕੇ। ਅਤੇ ਲਓ ਜੀ, ਦੇਖੋ ਆ ਜਿਹੜਾ ਦੁੱਧ ਸੀਗਾ ਉਹ ਵੀ ਬਿਲਕੁਲ ਸੁੱਕ ਗਿਆ ਅਤੇ ਆਪਣੀ ਜਿਹੜੀ ਬਰਫੀ ਆ ਹੋ ਕੇ ਬਣ ਕੇ ਹੋ ਗਈ ਆ ਜੀ ਤਿਆਰ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਥੋੜ੍ਹਾ ਜਿਹਾ ਸਖਤ ਜਿਹੀ ਹੋ ਜੂਗੀ ਇਹ, ਅਤੇ ਫਿਰ ਜਿਹੜੀਆਂ ਆਪਾਂ ਟਿੱਕੀਆਂ ਕੱਟਣੀਆਂ ਅਤੇ ਉਹ ਥੋੜ੍ਹੀਆਂ ਸੌਖੀਆਂ ਹੋ ਜਾਣਗੀਆਂ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਲਓ ਜੀ, ਆਪਾਂ ਗੈਸ ਕਰਤਾ ਬੰਦ। ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿੰਦੇ ਹਾਂ, ਥੋੜ੍ਹਾ ਜਿਹਾ, ਬਾਹਲਾ ਜ਼ਿਆਦਾ ਨਹੀਂ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਪਲੇਟ ਦੇ ਵਿੱਚ ਕੱਢ ਕੇ ਅਤੇ ਉੱਪਰ ਆਪਾਂ ਲਾਤੇ ਸੀਗੇ ਜੀ, ਇਹਦੇ ਵਿੱਚ ਲਾਏ ਸੀਗੇ ਜੀ ਕਾਜੂ ਅਤੇ ਬਦਾਮ।
ਤੇ ਲਓ ਜੀ, ਇੱਥੇ ਹੁਣ ਆਪਾਂ ਟਿੱਕੀਆਂ ਕੱਟ ਰਹੇ ਹਾਂ। ਦੇਖੋ ਕਿੰਨੀ ਵਧੀਆ ਬਰਫੀ ਬਣ ਕੇ ਹੋ ਗਈ ਹੈ ਤਿਆਰ। ਪਹਿਲਾਂ ਮੈਂ ਕੁਛ ਟਿੱਕੀਆਂ ਕੱਟ ਲਈਆਂ ਸੀ, ਮੈਨੂੰ ਯਾਦ ਹੀ ਨਹੀਂ ਰਿਹਾ ਵੀਡੀਓ ਬਣਾਉਣ ਦਾ, ਤੇ ਫਿਰ ਮੈਂ ਥੋੜ੍ਹੀ ਜਿਹੀ ਰਹਿ ਗਈ ਸੀ। ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਵੀਡੀਓ ਵੀ ਨਹੀਂ ਬਣਾਈ ਹੈਗੀ, ਵੀ ਚਲ ਦਿਖਾ ਦਾਂ ਤੁਹਾਨੂੰ ਵੀ। ਵੈਸੇ ਮੈਂ ਪਹਿਲਾਂ ਵੀ ਬਣਾਈ ਸੀ ਇੱਕ ਦੋ ਵਾਰ, ਤੇ ਮੈਂ ਕਿਹਾ ਚਲ ਆਪਾਂ ਦੁਬਾਰਾ ਫਿਰ ਦਿਖਾ ਦਿੰਦੇ ਹਾਂ। ਦੇਖੋ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ, ਕਿਉਂਕਿ ਹੁਣ ਕੱਦੂ ਦੀ ਸਬਜ਼ੀ ਜਿਹੜੀ ਉਨੀ ਜ਼ਿਆਦਾ ਸਵਾਦ ਨਹੀਂ ਲੱਗਦੀ, ਪਰ ਆਪਾਂ ਇਹਦੀ ਬਰਫੀ ਬਣਾ ਲਈ, ਬਰਫੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਉਸ ਤੋਂ ਬਾਅਦ ਲਓ ਜੀ, ਆਪਾਂ ਲੱਗ ਗਏ ਸੀ ਪਾਥੀਆਂ ਪੱਥਣ, ਤੇ ਹੁਣ ਆਪਾਂ ਇੱਥੇ ਪਾਥੀਆਂ ਜਿਹੜੀਆਂ ਉਹ ਪੱਥ ਰਹੇ ਹਾਂ, ਕਿਉਂਕਿ ਗਰਮੀ ਹੋਵੇ ਚਾਹੇ ਸਰਦੀ ਹੋਵੇ ਜੀ, ਇਹ ਵੀ ਪੱਥੇ ਬਿਨਾਂ ਸਰਦਾ ਨਹੀਂ ਹੈਗਾ, ਕਿਉਂਕਿ ਹਰ ਵਕਤ ਇਹ ਬਾਲਣ ਦੀ ਤਾਂ ਜ਼ਰੂਰਤ ਤਾਂ ਹੈਗੀ ਆ। ਸਰਦੀਆਂ ਦੇ ਵਿੱਚ ਤਾਂ ਬਾਹਲੀ ਜ਼ਿਆਦਾ ਜ਼ਰੂਰਤ ਪੈਂਦੀ ਆ, ਕਿਉਂਕਿ ਗਰਮ ਪਾਣੀ 'ਤੇ ਬਾਲਣ ਜਿਹੜਾ ਬਹੁਤ ਲੱਗਦਾ ਜਦੋਂ ਆਪਾਂ ਪਾਣੀ ਗਰਮ ਧਰਦੇ ਹਾਂ, ਕਿਉਂਕਿ ਹੁਣ ਜਿਵੇਂ ਭਾਂਡੇ ਵਗੈਰਾ ਸਾਫ਼ ਕਰਨੇ ਆ ਤਾਂ ਉਹ ਵੀ ਗਰਮ ਪਾਣੀ ਦੇ ਬਿਨਾਂ ਨਹੀਂ ਸਾਫ਼ ਹੁੰਦੇ ਜੀ, ਕੱਪੜੇ ਧੋਣੇ ਆ ਤਾਂ ਉਹ ਵੀ ਗਰਮ ਪਾਣੀ ਦੇ ਬਿਨਾਂ ਸਾਫ਼ ਨਹੀਂ ਹੁੰਦੇਗੇ, ਹੈ ਨਾ। ਅਤੇ ਸਾਰਾ ਕੰਮ ਹੀ ਜਾਣੀ ਕਿ ਗਰਮ ਪਾਣੀ 'ਤੇ ਆ। ਅਤੇ ਫਿਰ ਆਪਾਂ ਤਾਂ ਹੁਣ ਇਹ ਬਾਲਣ ਦੇ ਨਾਲ ਹੀ ਮੰਨ ਕੇ ਚਲੋ ਪਾਥੀਆਂ ਲਗਾ ਦਿੰਦੇ ਹਾਂ, ਚਲੋ ਹੈ ਨਾ, ਹਾਰੇ ਦੇ ਵਿੱਚ ਰੱਖ ਦਿੰਦੇ ਹਾਂ। ਅਤੇ ਇੱਥੇ ਮੈਂ ਤਾਂ ਪੱਥੀਆਂ ਸੀਗੀਆਂ, ਜਾਣੀ ਕਿ ਇੱਧਰਲੀ ਸਾਈਡ ਨੂੰ ਅੱਜ ਥੋੜ੍ਹੀਆਂ ਤਾਂ ਪੱਥਤੀਆਂ ਕਿ ਇੱਥੇ ਜਿਹੜੀ ਸਾਰਾ ਦਿਨ ਧੁੱਪ ਲੱਗਦੀ ਹੈ ਬਸ, ਅਤੇ ਤਾਂ ਕਰਕੇ ਸ਼ਾਮ ਤੱਕ, ਜਮਾਂ ਸ਼ਾਮ ਤੱਕ ਜਾਣੀ ਕਿ ਇੱਥੇ ਧੁੱਪ ਰਹਿੰਦੀ ਹੈ, ਅਤੇ ਇੱਥੇ ਥੋੜ੍ਹੀਆਂ ਪਾਥੀਆਂ ਛੇਤੀ ਸੁੱਕਦੀਆਂ। ਅਤੇ ਮੈਂ ਉੱਧਰੋਂ ਚੱਕ ਕੇ ਜਿਹੜੀਆਂ ਇਹ ਵਾਲੀਆਂ ਪਾਥੀਆਂ ਸੀ ਇਹ ਵੀ ਇੱਥੇ ਰੱਖਤੀਆਂ ਸੀਗੀਆਂ ਵੀ ਛੇਤੀ ਸੁੱਕ ਜਾਣਗੀਆਂ, ਕਿਉਂਕਿ ਸਰਦੀਆਂ ਦੇ ਵਿੱਚ ਪਾਥੀਆਂ ਸੁੱਕਣ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਆ, ਅਤੇ ਤਾਂ ਕਰਕੇ ਫਿਰ ਮੈਂ ਇੱਧਰਲੀ ਸਾਈਡ ਰੱਖਤੀਆਂ ਸੀਗੀਆਂ। ਮੈਂ ਕਿਹਾ ਵੀ ਚੱਲ ਇੱਥੇ ਸੁੱਕ ਜਾਣਗੀਆਂ, ਕਿਉਂਕਿ ਇਹ ਤਾਂ ਹੈ ਨਹੀਂ ਗਾ ਵੀ ਚਲੋ ਆਪਾਂ ਠੰਡ ਆ ਤੇ ਨਾ ਪੱਥੀਏ, ਕਿਉਂਕਿ ਇਹਦੇ ਬਿਨਾਂ ਤਾਂ ਸਰਦਾ ਹੀ ਨਹੀਂ ਹੈਗਾ ਬਿਲਕੁਲ ਵੀ। ਅਤੇ ਪਿੰਡਾਂ ਦੇ ਵਿੱਚ ਤਾਂ ਬਿਲਕੁਲ ਬਾਹਲਾ ਔਖਾ ਹੋ ਜਾਂਦਾ ਜੀ ਪਾਥੀ ਹੋਏ ਬਾਲਣ ਬਿਨਾਂ, ਅਤੇ ਕਿਉਂਕਿ ਨਾਲ ਪਾਥੀਆਂ ਲੱਗੀਆਂ ਹੁਣ, ਨਾਲ ਇੱਕ ਅੱਧੀ ਲੱਕੜ ਲੱਗੀ ਹੋਵੇ, ਜਿਵੇਂ ਹੁਣ ਸਾਗ ਸੂਗ ਬਣਾਉਣਾ ਤਾਂ ਸੱਚੀਓ ਬਾਹਲਾ ਉਹ ਹੋ ਜਾਂਦਾ ਵੀ ਔਖਾ। ਅਤੇ ਤਾਂ ਕਰਕੇ ਫਿਰ ਹੁਣ ਆਪਾਂ ਵੀ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ ਵੀ ਆਪਾਂ ਪੱਥਦੇ ਹੀ ਪੱਥਦੇ ਹਾਂ। ਅਤੇ ਬਸ ਜਿਵੇਂ ਦਾ ਮੰਨ ਕੇ ਚਲੋ ਰੁੱਤ ਹੁੰਦੀ ਉਸ ਹਿਸਾਬ ਦੇ ਵਿੱਚ ਆਪਾਂ ਪੱਥ ਲੈਂਦੇ ਹਾਂ, ਵੀ ਜਿਵੇਂ ਹੁਣ ਸਰਦੀ ਹੁਣ ਥੋੜ੍ਹੀ ਜਿਹੀ ਛੋਟੀ ਪਾਥੀ ਪੱਥ ਦਿੰਦੇ ਹਾਂ ਅਤੇ ਗਰਮੀ ਦੇ ਵਿੱਚ ਆਪਾਂ ਵੱਡੀ ਪੱਥ ਲੈਂਦੇ ਹਾਂ। ਅਤੇ ਚਲੋ ਜੀ, ਮੈਂ ਹੁਣ ਇੱਥੇ ਪਾਥੀਆਂ ਪੱਥ ਲਾਂ ਅਤੇ ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਬਾਕੀ ਜਿਹੜੇ ਵੀ ਭੈਣ ਭਰਾਵਾਂ ਦੇ ਹੁਣ ਕੱਦੂ ਹੋ ਰਹੇ ਨੇ ਆਮ, ਅਤੇ ਸਾਰੀਆਂ ਭੈਣਾਂ ਉਹਨੂੰ ਵੇਸਟ ਕਰਨ ਦੀ ਬਜਾਏ ਸਬਜ਼ੀ ਨਹੀਂ ਪਸੰਦ ਕਰਦੇ ਘਰ ਦੇ ਵਿੱਚ, ਤਾਂ ਬਰਫੀ ਜ਼ਰੂਰ ਬਣਾ ਲਿਓ ਜੀ ਤੁਸੀਂ। ਬਹੁਤ ਹੀ ਵਧੀਆ ਟੇਸਟੀ ਬਰਫੀ ਬਣਦੀ ਹੈ ਕੱਦੂ ਦੀ ਇਸ ਤਰੀਕੇ ਦੇ ਨਾਲ, ਅਤੇ ਟਾਈਮ ਵੀ ਬਿਲਕੁਲ ਥੋੜ੍ਹਾ ਲੱਗਦਾ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਅਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।